ਕੁਛ ਕੁ ਗੱਲਾਂ ਪਤਾ ਲੋਕਾਂ ਨੂੰ ਵੀ ਹਾਂ ਮੈਂ ਸੱਤਵੀਂ ਫੇਲ ਹਾਂ ਜਾਂ ਮੈਂ ਬੱਸਾਂ ਦੀਆਂ ਬਾਡੀਆਂ ਲਾਉਂਦਾ ਰਿਹਾ।
ਹਾਂਜੀ ਦੋਸਤੋ, G Khan ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਬਹੁਤ ਹੀ ਸੁਰੀਲੇ ਤੇ ਵਧੀਆ ਗਾਣੇ ਦੇਣ ਵਾਲਾ ਪੰਜਾਬੀ ਇੰਡਸਟਰੀ ਨੂੰ ਬਾਈ ਸਾਡਾ G Khan, ਜੋ ਕਿ ਦਿਲ ਦਾ ਵੀ ਬਹੁਤ ਹੀ ਚੰਗਾ ਹੈ। ਸੋ ਇਸ ਮੁਕਾਮ ਤੱਕ ਪਹੁੰਚਣ ਲਈ G Khan ਨੇ ਕਿੰਨਾ ਕੁ ਜ਼ਿੰਦਗੀ ਵਿੱਚ ਸਟਰਗਲ ਕੀਤਾ ਹੈ, ਉਹ ਕਿਸੇ ਨੂੰ ਨਹੀਂ ਪਤਾ। ਸੋ ਇੱਕ ਇੰਟਰਵਿਊ ਦੇ ਦੌਰਾਨ ਉਹਨੇ ਆਪਣੀ ਜੋ ਜ਼ਿੰਦਗੀ ਦੀ ਜਿੰਨੀ ਵੀ ਸਟਰਗਲ ਹੈ, ਜਿੰਨੀ ਵੀ ਉਹਨੇ ਮਿਹਨਤ ਕੀਤੀ ਹੈ, ਇੱਕ ਸ਼ੇਅਰ ਕੀਤੀ ਹੈ। ਤੁਸੀਂ ਵੀ ਸੁਣੋ ਇਹ ਪੂਰੀ ਵੀਡੀਓ ਤੇ G Khan ਬਾਈ ਦੇ ਲਈ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ।
ਕੁਛ ਕੁ ਗੱਲਾਂ ਪਤਾ ਲੋਕਾਂ ਨੂੰ ਵੀ ਹਾਂ ਮੈਂ ਸੱਤਵੀਂ ਫੇਲ ਹਾਂ ਜਾਂ ਮੈਂ ਬੱਸਾਂ ਦੀਆਂ ਬਾਡੀਆਂ ਲਾਉਂਦਾ ਰਿਹਾ। ਮੈਂ ਲਲਾਰੀ ਵੀ ਸੀ। ਮੈਂ ਸਾਡੇ ਉੱਥੇ ਸੇਠਾਂ ਦੀ ਦੁਕਾਨ ਸੀ, ਉੱਥੇ ਪੋਚੇ ਵੀ ਲਾਏ ਆ। ਮੈਂ ਬਰਫ਼ ਵੀ ਵੇਚੀ ਹੈ ਵੀਰੇ ਔਰ ਮੈਂ ਆਟੋ ਵੀ ਚਲਾ। ਮੇਰਾ ਨਾ ਵੀਰੇ ਭੈਣ ਭਰਾ ਇਕੱਠੇ ਪੜ੍ਹਦੇ ਹੁੰਦੇ ਸੀਗੇ ਪੰਜਵੀਂ ਕਲਾਸ ਤੱਕ, ਅੰਗਰੇਜ਼ੀ ਸਕੂਲ 'ਚ ਪੜ੍ਹਾਇਆ ਡੈਡੀ। ਉਸ ਤੋਂ ਬਾਅਦ ਸਰਕਾਰੀ ਸਕੂਲ ਚੱਲ ਗਏ। ਸਰਕਾਰੀ ਸਕੂਲ 'ਚ ਯਾਰ ਦੋਸਤ ਇਹੋ ਜਿਹੇ ਮਿਲ ਗਏ ਜਟਵਾ, ਉਹ ਬਸਤਾ ਰਖਾਉਂਦੇ ਸੀ, ਹਾਜ਼ਰੀ ਲੱਗਦੀ ਸੀ ਪਹਿਲੇ ਪੀਰੀਅਡ 'ਚ, ਕੰਧ ਟੱਪੋ ਭੱਜ ਜਾਂਦੇ। ਸਾਰੀ ਦਿਹਾੜੀ ਬਾਹਰ ਖੇਡੀ ਜਾਣਾ, ਕਿਤੇ ਕੁਛ ਕਰਨਾ, ਕਿਤੇ ਕੁਛ ਕਰਨਾ। ਫਿਰ ਆਖਰ ਨੂੰ ਆ ਕੇ ਲਾਸਟ 'ਤੇ ਜਦੋਂ ਲਾਸਟ ਪੀਰੀਅਡ ਹੁੰਦਾ ਸੀ, ਉਦੋਂ ਵੜ ਜਾਣਾ ਬਸਤਾ ਚੱਕ ਕੇ ਘਰੇ ਵੀ ਪੜ੍ਹ ਕੇ ਆਇਆ ਮੁੰਡਾ।
ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ, ਕਿਉਂਕਿ ਇੱਦਾਂ ਦੀਆਂ ਅਪਡੇਟ ਲੈ ਕੇ ਅਸੀਂ ਆਉਂਦੇ ਰਹਿੰਦੇ ਹਾਂ ਜੀ।